ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਿਨ ਬ ਦਿਨ ਨਾ ਵੀਰੇ ਪਾਣੀ ਥੱਲੇ ਜਾ ਰਿਹਾ, ਮਤਲਬ ਕਿ ਪੰਜਾਬ ਦੇ ਖਤਮ ਹੋਣ ਦੀ ਕਗਾਰ ਤੇ ਆ। ਤੇ ਖਤਮ ਕੌਣ ਕਰ ਰਿਹਾ? ਆਪਾਂ ਕਿਸਾਨ ਹੀ, ਹੋਰ ਤਾਂ ਹੈ ਨਹੀਂ ਤੀਜਾ, ਹਨਾ? ਕਿਉਂ ਕਿਸਾਨੀ ਤਾਂ ਆਪਾਂ ਕਰਦੇ ਆ। ਚੱਲ ਹੋਰ ਵੀ ਹੈਗੇ ਆ ਤਾਂ ਆਪਾਂ ਸਭ ਨੂੰ ਕਹਿੰਦੇ ਆ ਵੀ ਪਾਣੀ ਬਚਾ ਲਈਏ। ਆਹ ਨਰਮਾ ਵੀਰੇ 18 ਤਰੀਕ ਨੂੰ ਬੀਜਿਆ ਸੀਗਾ ਤੇ ਮੇਰੇ ਹਿਸਾਬ ਨਾਲ 2-2 ਫੁੱਟ ਹੋ ਗਿਆ ਇਹ। ਪਹਿਲਾਂ ਵੀ ਨਰਮਾ ਬੀਜਦੇ ਆ ਅਸੀਂ ਲਾਈਫ 'ਚ ਕਦੇ। ਮੇਰਾ ਪਿੰਡ ਸੇਢਾ ਸਿੰਘ ਵਾਲਾ, ਰਾਜਵੀਰ ਬਾਜਵਾ ਮੇਰਾ ਨਾਂ ਹੈ, ਨੇੜੇ ਪੈਂਦੀ ਜੈਤੋ ਮੰਡੀ। ਤੇ ਮੇਰੇ ਫਾਦਰ ਸਾਹਿਬ ਚਾਰ ਭਰਾ, ਚਾਰੇ ਫੌਜੀ ਸੀ, ਠੀਕ ਹੈ ਜੀ। ਤੇ ਮੇਰੇ ਪਾਪਾ ਕਹਿੰਦੇ ਹੁੰਦੇ ਸੀ ਯਾਰ ਵੀ ਯਾਰ ਅਸੀਂ ਕਦੇ ਝੋਨਾ ਨਹੀਂ ਲਾਇਆ ਕੁੱਲ ਮਿਲਾ ਕੇ ਇੱਥੇ। ਜਦੋਂ ਮੇਰਾ ਜਨਮ ਹੋਇਆ ਅਸੀਂ ਕਦੇ ਇੱਥੇ ਝੋਨਾ ਨਹੀਂ ਲਾਇਆ, ਅਸੀਂ ਨਰਮਾ ਹੀ ਬੀਜਦੇ ਹਾਂ। ਤੇ ਪਿੱਛੇ ਜਿਹੇ ਆਪਣੀ ਕਣਕ ਖਰਾਬ ਹੋ ਗਈ ਸੀ, 100% ਲਿਖ ਕੇ ਲੈ ਗਏ ਸੀ ਇੱਥੋਂ। ਲੋਕ ਕਹਿੰਦੇ ਵੀ ਥੱਲੇ ਸਰਕਾਰਾਂ ਵਧ ਗਿਆ, ਜੇ ਆ ਵੋ ਆ, ਹਨਾ। 100% ਲਿਖ ਕੇ ਲੈ ਗਏ, ਕਣਕ ਜਮਾਂ ਖਤਮ ਹੋ ਗਈ ਸੀ ਇੱਥੇ ਤੇ ਮਿੱਟੀ ਉੱਤੋਂ ਹੀ ਪੈ ਗਈ ਸੀ ਉਹਦੇ ਕਣਕ ਦੇ। ਕਣਕ ਦਾ ਖਤਮ ਹੀ ਕੀ ਸੀ, ਕੁਛ ਵੀ ਨਾ ਕਣਕ ਨਿਕਲੀ ਤਾਂ ਨਾ ਕੁਛ ਨਿਕਲਿਆ, ਤੇ ਸਰਕਾਰ ਨੇ ਰੁਪਈਆ ਨਹੀਂ ਦਿੱਤਾ। ਤੇ ਜਿਹੜੇ ਤੁਰੇ ਆਉਂਦੇ ਅੱਗ ਲਾ, ਆਪਾਂ ਕਦੇ ਵਾਹਣ ਨੂੰ ਅੱਗ ਨਹੀਂ ਲਾਈ ਵੀਰੇ ਕਦੇ ਵੀ, ਠੀਕ ਹੈ। ਤੇ ਜਿਹੜੇ ਤੁਰੇ ਆਉਂਦੇ ਅੱਗ ਲਾਉਂਦੇ 20-20, 30-30, 50-50 ਕਿੱਲਿਆਂ ਨੂੰ, ਠੀਕ ਹੈ, ਤੇ ਉਹ ਪੈਸੇ ਉਹਨਾਂ ਨੂੰ ਮਿਲ ਗਏ। ਕਿਸਾਨਾਂ ਦਾ ਜਿਹੜੇ ਚੰਗੇ ਬੰਦੇ ਉਹਨਾਂ ਦਾ ਹਾਲ ਵੀ ਆਹੀ ਹੈ। ਨਾ ਆਪਣੇ ਕੋਲ ਮੋਟਰ ਹੈ ਕੋਈ, ਤੇ ਮੋਟਰ ਵਾਲਦੇ ਹੋਵਾਂਗੇ, ਠੀਕ ਹੈ। ਆਹ ਨਰਮੇ ਨੂੰ ਬਾਈ ਜੀ ਦੋ ਵਾਰੀ ਪਾਣੀ ਲਾਇਆ ਤੇ 18 ਤਰੀਕ ਨੂੰ ਨਰਮਾ ਬੀਜਿਆ ਸੀ ਅਸੀਂ, ਸੌਰੀ 16 ਤਰੀਕ ਨੂੰ, 16 ਤਰੀਕ ਨੂੰ ਆਪਾਂ ਨਰਮਾ ਬੀਜਿਆ ਸੀਗਾ। ਅੱਜ ਹੋ ਗਈ 23 ਤਰੀਕ। ਹਾਂ, ਮਤਲਬ ਕਿ 1 ਮਹੀਨਾ 6 ਦਿਨ ਹੋ ਗਏ ਤੇ ਮੈਂ ਆਪਦੀ ਲਾਈਫ 'ਚ 1 ਮਹੀਨਾ 6 ਦਿਨਾਂ 'ਚ ਜਿਹੜਾ ਨਰਮਾ ਨਹੀਂ ਵੇਖਿਆ, ਫੁੱਲ ਗੋਡੀ ਉਤਰ ਆਈ ਇਹਨੂੰ। ਇਹਦਾ ਰੀਜ਼ਨ ਕੀ ਹੈ, ਇਹਦੀ ਵਜ੍ਹਾ ਕੀ ਆ? ਜਿਹੜੇ ਸਾਡੇ ਵਾਹਣ ਦਾ ਵੀਰੇ ਨਿਆਈ ਵਾਲੇ ਵਾਹਣ ਆ, ਕਾਲੀ ਮਿੱਟੀ ਆ। ਜੇ ਮਾੜਾ ਸੁੱਕ ਗਿਆ ਕਸੌਲਾ ਮੱਥੇ ਨੂੰ ਆਉਂਦਾ, ਕਸੌਲਾ ਥੱਲੇ ਵੱਜਦਾ ਨਹੀਂ ਹੈਗਾ। ਤੇ ਖੱਬਲ ਬਾਈ ਇਸ ਵਾਹਣ ਚੋਂ ਕਦੇ ਮੁੱਕਿਆ ਹੀ ਨਹੀਂ ਸੀ, ਖੱਬਲ ਇਸ ਵਾਹਣ ਚੋਂ ਕਦੇ ਮੁੱਕਿਆ ਹੀ ਨਹੀਂ ਸੀ। ਆਹ ਸਰਦਾ ਇੱਧਰ ਤਾਂ ਅਸੀਂ ਨਾ ਕੁਛ ਕਰੇ ਜਾਣ ਕੇ ਛੱਡਿਆ ਸੀ, ਆਹ ਹੋਇਆ ਸਿਰ ਸਿਰ ਜੀ ਖੜੀ ਆ ਇੱਥੇ, ਇਹ ਜਾਣ ਕੇ ਛੱਡਿਆ ਸੀ ਵੀ ਚੱਲ ਇੱਥੇ ਨਾ ਵੀ ਅਸੀਂ ਵੀ ਕੋਈ ਹੋਰ ਸਬਜ਼ੀ ਲਾਵਾਂਗੇ ਵਗੈਰਾ। ਆਹ ਵਾਹਣ ਇੱਥੇ ਨਰਮਾ ਬੀਜਿਆ, ਇਹ ਕਸੌਲਾ ਮਾਰਿਆ ਮਾੜਾ ਮੋਟਾ ਚੁੰਝ ਜਿਹੀ, ਜਿਵੇਂ ਬੂਟਿਆਂ ਕੋਲੋਂ ਮਾੜਾ ਮੋਟਾ ਘਾਹ ਕੱਢਿਆ, ਉਹ ਵੀ ਐ ਨਹੀਂ ਵੀ ਘਾਹ 2 ਘੰਟੇ ਸਾਰੇ ਵਾਹਣ 'ਚ ਫਿਰ ਗਿਆ, ਠੀਕ ਹੈ। ਇਸ ਵਾਹਣ 'ਚ ਵੇਖ ਲਓ ਖੱਬਲ ਨਹੀਂ ਮੁੱਕਦਾ ਸੀ, ਮੁਰਕ ਐਡਾ ਬੁਰਾ ਹਾਲ ਇਸ ਵਾਹਣ ਦਾ। ਇਸ ਵਾਹਣ 'ਚ ਇਸ ਵਾਰ ਕੋਈ ਖੱਬਲ ਦਾ ਨਾਮੋ ਨਿਸ਼ਾਨ ਨਹੀਂ। ਨਹੀਂ ਪਹਿਲਾਂ ਵੀ ਖੱਬਲ ਆ ਥੱਲੋਂ ਕੱਢ ਦਿੰਦੇ ਸੀ ਘਾਹ ਨੂੰ, ਕਿਉਂਕਿ ਬਾਈ ਦੇਖੋ ਮਿਹਨਤ ਬਹੁਤ ਕਰਦੇ, ਮਿਹਨਤ ਤੋਂ ਛੱਡਦੇ ਸੀ। ਜੇ ਉਹਨੂੰ ਕਸੌਲਾ ਫੇਰ 4 ਦਿਨ 2 ਦਿਨ ਉੱਤੋਂ ਨਹੀਂ ਪੈ ਗਿਆ, ਵਾਹਣ ਸੁੱਕ ਗਿਆ, ਕਸੌਲਾ ਨਹੀਂ ਫਿਰਦਾ ਵਿੱਚ ਇਹਦੇ, ਠੀਕ ਹੈ ਜੀ। ਐਤਕੀ ਇੱਕ ਆਪਣੇ ਕੋਲੇ power tiller ਤੁਹਾਨੂੰ ਦਿਖਾਉਣਾ ਮੈਂ, ਠੀਕ ਹੈ। ਦੂਜੇ ਵੀਡੀਓ ਤਾਂ ਪਾਉਣਾ ਕਿਸਾਨ ਭਰਾਵਾਂ ਲਈ ਵੀ ਆਪਾਂ ਨਰਮਾ ਹੀ ਵਧੀਆ ਹੋ ਜਾਂਦੇ ਆ, ਆਪਾਂ ਚੱਲਦੇ ਤਾਂ ਆਪਾਂ ਨੂੰ ਲੇਬਰ ਵੱਧ ਪੈਂਦੀ ਆ ਬਾਈ ਜੀ, ਬਿਲਕੁਲ ਲੇਬਰ ਵਾਲਾ ਤਾਂ ਧੱਕ ਧੜਕਾ ਹੀ ਚੱਕ ਦਿਓ, ਠੀਕ ਹੈ। ਆਹ ਸਾਰੇ ਕਿੱਲੇ ਵਿੱਚ ਮੈਂ ਹੁਣ ਤੱਕ ਅਜੇ ਤੇਲ ਵਿੱਚ ਪਿਆ ਟਰੈਕਟਰ ਦੇ ਮੈਂ ਲਿਆ ਸੀ 600 ਰੁਪਏ ਦਾ ਤੇਲ ਫੂਕਿਆ ਅੱਜ ਤੱਕ, ਤੇ ਇੱਕ ਘਾੜ ਹੈ ਨਹੀਂ, ਕੋਈ ਦਿਹਾੜੀਆ ਨਹੀਂ ਪਾਇਆ, ਕੋਈ ਕੁਛ ਨਹੀਂ, ਠੀਕ ਹੈ ਜੀ। ਨਾ ਕਹੇ ਜੀ ਲੋੜ ਆ। ਤੇ ਮੇਰਾ ਆਪਰੇਸ਼ਨ ਹੋਇਆ ਵਾ ਢੂਈ ਦਾ, ਮੇਰੇ ਤੋਂ ਬਾਹਲਾ ਕੰਮ ਹੁੰਦਾ ਨਹੀਂ, ਪਰ ਮੈਂ ਸੋਚਿਆ ਬਹੁਤ ਨਜ਼ਾਰਾ। ਤੁਸੀਂ ਘੰਟਾ ਸੁਬਾਹ ਘੰਟਾ ਸ਼ਾਮ ਨੂੰ ਲਾ ਕੇ ਨਾ ਯਾਰ, ਬਾਹਲਾ ਨਹੀਂ ਕਹਿੰਦਾ, 2 ਘੰਟੇ ਸੁਬਾਹ 2 ਘੰਟੇ ਸ਼ਾਮ ਨੂੰ ਲਾ ਲਿਆ ਕਰੋ, ਤੁਸੀਂ 10 ਕਿੱਲੇ ਨਰਮਾ ਪਾੜ ਸਕਦੇ ਇਸ ਚੀਜ਼ ਨਾਲ। ਤੇ ਤੁਹਾਨੂੰ ਮੈਂ ਨਾ ਲਾਈਵ ਦਿਖਾਉਣਾ। ਆਹ ਦੇਖੋ, ਮੈਂ ਡੀਏਪੀ ਤੇ ਪੋਟਾਸ਼ ਪਾ ਕੇ ਨਰਮੇ ਵਿੱਚ, ਹਨਾ, ਤੇ ਆਹ ਵੇਖ ਲਓ, ਤੇ ਨਾਲ ਲਾਤੀ ਬੂਟਿਆਂ ਦੇ। ਆਹ ਰਹਿ ਗਿਆ ਆਹ ਚੀਜ਼, ਤੁਹਾਨੂੰ ਦੂਜੀ ਵੀਡੀਓ ਫੇਰ ਪਾ ਕੇ ਤੁਹਾਨੂੰ ਦੱਸੂਗਾ। ਜਿਹੜਾ ਆਹ ਛੋਟਾ ਹਲ ਚੱਲ ਗਿਆ, ਆਹ ਤੁਹਾਨੂੰ ਦਿਖਾਉਣਾ, ਉਹ ਖੜਾ ਚਲਾ ਕੇ ਦਿਖਾਉਣਾ ਤੁਹਾਨੂੰ ਲਾਈਵ ਵੀ। ਆਜੋ, ਆਹ ਦੇਖ ਲਓ ਬਾਈ ਜੀ ਨਰਮਾ, ਇੱਕ ਤੁਹਾਨੂੰ ਘਾਹ ਨਹੀਂ ਨਜ਼ਰ ਆਊਗੀ, ਕਸੌਲਾ ਕਸੌਲਾ ਨਹੀਂ ਮਾਰਿਆ ਵਿੱਚ ਇਹਦੇ। ਤੁਹਾਨੂੰ ਕਹਾਂ ਬੂਟਿਆਂ ਨਾਲੋਂ ਮਾੜਾ ਮੋਟਾ ਕੋਈ ਐਸੇ ਮੋਟੇ ਬੂਟੇ ਸੀ ਉਹ ਪੱਟ ਤੇ, ਨਹੀਂ ਤੇ ਇਸ ਵਾਹਣ 'ਚ ਇੰਨਾ ਕੁ ਖੱਬਲ ਹੁੰਦਾ ਸੀ। ਆਹ ਨਾਲ ਦਾ ਵਾਹਣ ਦੇਖ ਲਓ ਸਬੂਤ, ਆਹ ਵੇਖ ਲਓ, ਆਹ ਦੇਖੋ, ਠੀਕ ਹੈ ਜੀ। ਤੇ ਆਪਣੇ ਵੇਖ ਲਓ, ਇਹਦੀ ਵਜ੍ਹਾ ਇੱਕ, ਇੱਥੋਂ ਘਾਹ ਕਦੇ ਗਿਆ ਹੀ ਨਹੀਂ, ਠੀਕ ਹੈ ਜੀ। ਪੱਟ ਪੱਟ ਕੇ ਚੁੱਕ ਚੁੱਕ ਕੇ ਹੰਭ ਜਾਣਾ। ਤੇ ਉਹ ਆਹ ਚੀਜ਼ ਆ ਬਾਈ power tiller, ਠੀਕ ਹੈ। ਪਹਿਲੇ ਇੱਕ ਵੀਡੀਓ ਪਾਈ ਸੀ ਇਹਦੀ ਮੈਂ ਪਾਈ ਸਪੈਸ਼ਲ ਨਰਮੇ ਕਰਕੇ। ਆਹ ਪਿੱਛੇ ਹੈਗਾ ਜੀ ਇਹਦੇ ਮਿੱਟੀ ਲਾਉਣ ਵਾਲਾ, ਆਹ ਦੇਖੋ, ਆਹ ਮਿੱਟੀ ਲਾਉਣ ਵਾਲਾ। ਤੇ ਆਹ ਛੋਟਾ ਰੋਟਾਵੇਟਰ ਆ ਬਾਈ, ਜਿਹੜਾ ਆਹ ਖਾਲੀਆਂ ਚੱਲਦਾ, ਇੱਕ ਇਦੂੰ ਵੱਡਾ, ਮਤਲਬ ਇਹਦੇ ਨਾਲ ਵੀ ਤੁਸੀਂ ਵਧਾ ਸਕਦੇ ਹੋ। ਆਹ ਦੇਖ ਲਓ ਬਾਈ ਜੀ, ਜਿਹੜਾ ਬੰਦਾ ਜਮਾਂ ਕਹਿੰਦੇ ਨੇ ਪੁਰਾਣੇ ਬਜ਼ੁਰਗ ਕਹਿੰਦੇ ਕੰਮ ਨਹੀਂ ਕਰ ਸਕਦਾ, ਨਿਕੰਮਾ, ਉਹ ਵੀ ਬਾਈ 10 ਕਿੱਲੇ ਵਾਹਣ ਸੰਭਾਲ ਲੂਗਾ। ਆਹ ਦੇਖ ਲਓ ਮਿੱਟੀ ਲਾਈ ਦੀ। ਅਜੇ ਤਾਂ ਜੇ ਪਹਿਲਾ ਪਾਇਆ, ਆਹ ਦੂਜਾ ਪਾਉਣ ਲੱਗਿਆ, ਤੁਸੀਂ ਦੇਖੋ ਬਾਹਰ ਦੀ ਰੇਲ ਦੀ।
ਇਹਨੂੰ ਐ ਨਾ ਸਮਝ ਲੰਡਾ, ਇਹ ਲੰਡਾ ਮੈਂ ਕਰਿਆ। ਇਹਦਾ ਮਗਰਾੜ ਮਗਰੂੜ ਸਾਰੇ ਖੋਲ ਤੇ ਥੱਲੇ ਸੀ ਇਹਦੇ, ਉਹਨਾਂ ਵੀ ਇਹ ਨਰਮੇ ਨਾਲ ਨਾ ਘਸੇ। ਉਹ ਦੇਖਣ ਨੂੰ ਬਹੁਤ ਵੱਡਾ ਲੱਗਦਾ ਇਹ। ਇਹ ਨਾਲ 4.5 ਫੁੱਟ ਦਾ ਰੋਟਾਵੇਟਰ ਆ, ਬਹੁਤ ਥਾਂ ਲੱਗ ਜਾਂਦਾ, ਠੀਕ ਹੈ ਜੀ। ਛੋਟਾ ਜਿੰਨਾ ਮਰਜ਼ੀ ਕਰ ਲਓ। ਇਹ ਛੋਟਾ ਕਰਿਆ ਕਿ ਨਰਮੇ ਨਾਲ ਨਾ ਲੱਗੇ। ਇਹ ਕੰਪਨੀ ਦੱਸਦੀ ਸਾਰਾ ਕੁਛ।
ਇਹ ਚੀਜ਼ ਨਾ, ਇਹ ਚੀਜ਼ ਬਈ ਤੁਹਾਨੂੰ ਦਿਖਾਉਣੀ ਜ਼ਰੂਰੀ ਸੀ। ਇਹਦੇ ਨਾਲ ਨਾ ਨਰਮਾ, ਮੱਕੀ, ਭਿੰਡੀ, ਸਬਜ਼ੀ ਜੋ ਮਰਜ਼ੀ। ਆਹ ਛੁਰੀਆਂ ਦੇਖੋ, ਆਹ ਦੇਖੋ, ਆਹ ਸਾਰੀਆਂ ਛੁਰੀਆਂ ਦੇ ਅੰਦਰ ਨੂੰ ਹੈ। ਇਹ ਨਰਮੇ ਜਮਾਂ ਨਾਲ ਵੀ ਘਾਸ ਜੇ ਨਾ ਤੇ ਆਹ ਦੇਖ ਲਓ, ਕੋਈ ਫਰਕ ਨਹੀਂ ਪੈਂਦਾ। ਕਈ ਬੂਟੇ ਨੰਗੇ ਹੋ ਜਾਂਦੇ ਜੜ, ਪਰ ਵੱਢੇ ਨਹੀਂ ਜਾਂਦੇ, ਕਿਉਂਕਿ ਸਾਰੀਆਂ ਛੁਰੀਆਂ ਇਹਦੀਆਂ ਅੰਦਰ ਨੂੰ ਆ। ਦੇਖੋ, ਆਹ ਵੀ ਤੇ ਪਰਲੀ ਸਾਈਡ ਵੀ। ਓਕੇ ਜੀ, ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਆਹ ਹੈਗਾ ਇੰਜਣ ਵਾਲੀ ਸਾਈਡ, ਠੀਕ ਹੈ ਜੀ। ਹੁਣ ਜਿਵੇਂ ਹੁਣ ਵਿਚਾਲੜੇ ਮੈਂ ਸੀਲੂੰਗਾ, ਆਹ ਦੇਖੋ ਨਰਮਾ, ਆਹ ਵੱਡੇ ਪਾੜੇ। ਇਹਦੇ ਲਈ ਮੈਂ ਕੀ ਕਰਿਆ, ਆਹ ਵੇਖੋ, ਆਹ ਇੱਕ ਚੀਜ਼ ਹੋਰ ਲਿਆਂਦੀ,
ਆਹ ਵੀ, ਇਹ ਵੀ ਰੋਟਾਵੇਟਰ ਦਾ ਇੱਕ ਹਿੱਸਾ ਹੈ। ਇਹ ਤੁਸੀਂ ਰੋਟਾਵੇਟਰ ਹੁਣ 18 ਇੰਚ ਚੱਲ ਰਿਹਾ ਸੀਗਾ, ਠੀਕ ਹੈ ਜੀ, ਤੇ ਤੁਸੀਂ ਭਾਵੇਂ 5.25 ਫੁੱਟ ਕਰ ਲਓ ਇਸ ਚੀਜ਼ ਨੂੰ, ਠੀਕ ਹੈ। ਇਹਨੂੰ ਹੁਣ ਮੈਂ ਐਂ ਲਾਉਂਗਾ, ਆਹ ਦੋਨੇ ਅੰਦਰ ਬਾਹਰ ਦੋਨੇ ਸਾਈਡ ਵਾਲਾ ਹੀ ਹੈ, ਠੀਕ ਹੈ, ਪਰ ਆਊਟ ਸਾਈਡ ਇਹਦੇ ਆਹੀ ਚੀਜ਼ ਫੇਰ ਆ ਜਾਣੀ ਹੈ। ਇਹ ਨਾਲ ਬੂਟੇ ਨੂੰ ਨੁਕਸਾਨ ਨਹੀਂ ਹੁੰਦਾ ਬਿਲਕੁਲ। ਆਹ ਦੇਖੋ, ਆਹ ਹੁਣ ਕਿਤੇ ਕੋਈ ਜਗ੍ਹਾ ਹੀ ਨਹੀਂ ਬਚਦੀ। ਆਹ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਵੀਰੇ। ਆਹ ਨਾ ਆਪਣੇ ਪੰਜ ਲੈਣਾ ਆ ਬੂਟਿਆਂ ਦਾ, ਲਗਭਗ 50 ਕੁ ਬੂਟੇ ਲੱਗੇ ਹੋਏ ਆ। ਸਣੇ ਅਮਰੂਦ ਮਰਾਦ ਇੱਧਰ ਹਨਾ। ਤੇ ਆਹ ਦੇਖੋ ਕਾਲੇ ਅੰਗੂਰ, ਦੇਖੋ, ਇਹ ਵੀ ਆਪਣੇ ਘਰ ਦੇ ਐਤਕੀ ਫਲ ਫੁਲ ਵਾਧਾ। ਕਿਉਂ ਚੱਕਿਆ, ਉਹਦੀ ਵਜ੍ਹਾ ਕੀ ਹੈ? ਉਹਦੀ ਵਜ੍ਹਾ ਇਹੀ ਹੈ ਕਿ ਥੱਲੇ ਘਾਹ ਘੂਹ ਨਹੀਂ ਹੁੰਦਾ ਇਹਦੇ। ਆ ਕਿੰਨੂ ਵਗੈਰਾ ਲੱਗਿਆ ਤੇ ਆਹ ਅੰਗੂਰ ਆਪਣੇ ਵਿੱਚੇ ਕਾਲੇ, ਵਿੱਚੇ ਵਾਈਟ ਵਾਲੇ। ਆਹ ਦੇਖੋ, ਹੈਂ, ਆਹ ਨਿੰਬੂ ਲੱਗਿਆ, ਦੇਖੋ ਕਿੱਡੇ ਕਿੱਡੇ। ਠੀਕ ਹੈ ਜੀ। ਇਹ ਤੁਹਾਨੂੰ ਮੈਂ ਇਸ ਕਰਕੇ ਨਹੀਂ ਦਿਖਾ ਰਿਹਾ ਕਿ ਮੈਂ ਫਲ ਖਾਨਾ ਹੈ, ਮਤਲਬ ਕਿ ਮੈਂ ਤੁਹਾਨੂੰ ਇਹ ਦਿਖਾ ਰਿਹਾ ਕਿ ਮੇਰੇ 1.25 ਕੁ ਕਨਾਲ ਥਾਂ ਛੱਡੀ ਹੋਈ ਹੈ। ਜਿਹੜਾ ਵੱਡਾ ਟਰੈਕਟਰ ਨਾ ਵੀਰੇ, ਜਦੋਂ ਕਿਤੇ ਲਿਆਉਂਦੇ ਹੁੰਦੇ ਸੀ ਤੇ ਬੂਟੇ ਪੱਟ ਦਿੰਦਾ ਸੀ ਕਿੰਨੇ। ਮਾੜਾ ਹਲ ਨਾਲ ਲੱਗ ਗਿਆ ਜਾਂ ਸਾਈਡ ਤੇ ਜੜ ਨਾਲ ਲੱਗ ਗਈ ਤਾਂ ਬੂਟੇ ਨੇ ਫਲ ਸੁੱਟ ਦੇਣਾ ਹਨਾ, ਬੜੀ ਮੁਸ਼ਕਲ। ਰੋਟਾਵੇਟਰ ਦਾ ਇੰਨਾ ਫਾਇਦਾ। ਆਹ ਪੱਠੇ ਵੀ ਦੇਖ ਲਓ, ਦੂਜਾ ਬੀਜ ਤੇ ਸੀ ਪਹਿਲਾਂ ਵੱਢ ਕੇ, ਦੂਜਾ ਫੇਰ ਲਓ ਕਿੱਡੇ ਕਿੱਡੇ ਹੋ ਗਏ। ਇਹ ਜਿਵੇਂ ਜਿਵੇਂ ਮੈਂ ਵੱਢੀ ਜਾਂਦਾ ਉਵੇਂ ਇਹਨੂੰ ਮਤਲਬ ਕਿ ਵਾਹ ਦਿੰਦਾ, ਨਾਲੇ ਘਾਹ ਸੁੱਕ ਜਾਂਦਾ। ਕਿਆਰਾ ਕੁ ਵੱਢ ਲਿਆ, ਕਿਆਰਾ ਕੁ ਬੀਜਤਾ ਵੀਰੇ, ਠੀਕ ਹੈ। ਨਾਲੇ ਪੱਠੇ ਦੇ ਪੱਠੇ ਪੂਰੇ ਵਧੀਆ ਹੁੰਦੇ ਆ ਤੇ ਫਲ ਦਾ ਫਲ ਆ ਘਰ ਦਾ, ਠੀਕ ਹੈ ਬਾਈ ਜੀ। ਤੇ ਟਰੈਕਟਰ ਨਾਲ ਫਿਰ ਆਪਾਂ ਉਹ ਕੁਛ ਨਹੀਂ ਕਰ ਸਕਦੇ। ਨਾਲੇ ਸਸਤੀ ਜਾਂ ਸਬਜ਼ੀ ਲੱਗੀ ਹੋਈ ਹੈ, ਸਬਜ਼ੀ ਤਾਂ ਤਾਂ ਵੀ ਲੱਗੀ, ਤੁਹਾਨੂੰ ਦਿਖਾਉਣੀ ਸੀ ਹਨਾ ਜੀ। ਤੇ ਆਹ ਲੈ ਕੇ ਰੋਟਾਵੇਟਰ ਫੇਰ ਮਾਰ ਦਿੰਦਾ ਮੈਂ। ਪਾਣੀ ਟੁੱਟ ਗਿਆ ਸੀ ਤਾਂ ਇੱਥੇ ਘਾਹ ਜਾ ਹੋ ਗਿਆ ਤੇ ਘਾਹ ਫਰਕ ਪੈ ਚੱਲਿਆ ਬਹੁਤ ਜ਼ਿਆਦਾ। ਤੇ ਮੈਂ ਇਹੀ ਬੇਨਤੀ ਕਰੂੰਗਾ ਵੀਰਾਂ ਨੂੰ, ਠੀਕ ਹੈ, ਬਹੁਤ ਵਧੀਆ ਚੀਜ਼ ਆ ਤੇ ਨਾਲੇ ਖਰਾਬ ਨਹੀਂ ਹੁੰਦੀ, ਪੈਟਰੋਲ ਤੇ ਹੈਗੀ ਆ, 750 HP ਦਾ। ਤੇ ਮੇਰਾ ਵੀ ਨਜ਼ਾਰੇ ਆ ਜਾਣਗੇ, ਠੀਕ ਹੈ। ਤੇ ਆਹ ਦੇਖੋ ਕਿੰਨੂ ਲੱਗੇ ਹੋਏ। ਤੁਹਾਨੂੰ ਚੀਜ਼ ਹੋਰ ਦਿਖਾਉਣੀ ਜ਼ਰੂਰੀ ਸੀ ਵੀਰੇ, ਪਸ਼ੂ ਪਾਲਕ ਵੀਰਾਂ ਨੂੰ। ਆਹ ਚਰੀ ਵੇਖ ਲਓ ਤੇ ਆਹ ਮੇਰੀ ਹਾਈਟ ਵੇਖ ਲਓ, 6.25 ਫੁੱਟ ਆ, ਠੀਕ ਆ, 6.5 ਫੁੱਟ ਚਰੀ ਆ, ਠੀਕ ਆ ਜੀ। ਆਹ ਚਰੀ ਵੇਖ ਲਈ ਤੁਸੀਂ, ਠੀਕ ਆ ਜੀ। ਤੇ ਆਹ ਵੇਖ ਲਓ, ਵੱਢੀ ਨੂੰ 4 ਦਿਨ ਹੋਏ ਆ ਤੇ ਆਹ ਵੇਖੋ, ਮੈਂ ਰੋਟਾਵੇਟਰ ਮਾਰ ਕੇ ਨਾ, power tiller ਮਾਰ ਕੇ ਪੱਠੇ ਬੀਜ ਤੇ ਸੀ। ਤੇ ਆਹ ਦੇਖੋ ਮੇਰਾ ਵੀਰ, ਕਿੱਡੀ ਸੋਹਣੀ ਹਨਾ, ਆਹ ਵੇਖੋ ਚਰੀ ਉੱਗਰੀ ਖੜੀ ਆ। ਕਿ ਜੇ ਫੋੜ ਤੇ ਆਪਾਂ ਕਰਦੇ ਨਾ ਬਾਈ, ਫੋਟ ਓਨੀ ਹੁੰਦੀ ਨਹੀਂ, ਵਿੱਚ ਘਾਹ ਹੋ ਜਾਂਦਾ।